Dr Reet, immigration expert, Move to Abroad ਤੋਂ ਇਹ ਸਾਡੇ ਨਾਲ ਨੇ।
ਸਾਡੇ Meet Hayer ਜੀ ਨੇ, ਜਿਹੜੇ ਸਾਡੇ ਮੰਤਰੀ ਸੀਗੇ ਉਸ ਟਾਈਮ, ਇਹ ਹੈਗੇ ਜੀ 25/5/2022 ਦੀ, ਜਿੱਥੇ Dr Reet ਆ ਜਿਹੜੀ ਆ ਖੜੀ ਆ, ਇਹਨੂੰ ਮੂਵ ਟੂ ਅਬਰੋਡ ਦੇ ਵਿੱਚੋਂ Immigration ਵੱਲੋਂ ਬੈਸਟ Immigration ਦਾ ਉਹਨੂੰ ਦਿੱਤਾ ਗਿਆ ਐਵਾਰਡ।
ਤੁਹਾਡੇ ਨਾਲ ਕਿੰਨੀ ਠੱਗੀ?
ਸਾਡੇ ਨਾਲ 3,45,000।
5 ਲੱਖ ਦੀ।
5 ਲੱਖ 5 ਹਜ਼ਾਰ।
ਮੇਰਾ 3,30,000 ਦੀ।
3.5 ਲੱਖ।
5,40,000।
10 ਲੱਖ ਇੱਕ ਤੇ 8.5 ਇੱਕ।
3,80,000।
8.5 ਲੱਖ।
5,40,000।
3,85,000।
5.35।
ਤਾਂ ਲੋਕ ਇਹ ਵੀ ਕਹਿੰਦੇ ਆ ਵੀ ਤੁਸੀਂ ਵੀ ਤਾਂ ਭਾਈ ਅੰਨ੍ਹੇ ਹੋ ਜਾਂਦੇ ਹੋ ਪੈਸੇ ਦੇਣ ਲੱਗੇ, ਨਾ ਦੇਖਦੇ ਨਾ ਪਰਖਦੇ, ਫਿਰ ਗਲਤੀ ਤੁਸੀਂ ਉਹਨਾਂ ਦੀ ਕਿੱਦਾਂ ਕੱਢਦੇ ਹੋ ਸਾਰੀ?
ਸਾਡਾ ਬ੍ਰੇਨ ਵਾਸ਼ ਕੀਤਾ ਗਿਆ, ਮੀਡੀਆ ਥਰੂ ਕੀਤਾ ਗਿਆ।
ਇਹ GST number ਦੇ ਥਰੂ ਸਾਨੂੰ ਪੇਮੈਂਟਾਂ ਪਵਾ ਲਈਆਂ, ਪਰ ਇਹ ਬੰਦ ਕਦੋਂ ਹੋ ਗਿਆ? ਨਾਲ ਦੀ ਨਾਲ ਬੰਦ ਕਰਵਾਤਾ।
ਇਹਨਾਂ ਨੇ 200 ਕਰੋੜ ਦਾ ਘਪਲਾ ਕੀਤਾ।
FIR ਕਹਿੰਦੇ ਆ ਜੀ ਇੱਕ ਦਿਨ ਦੇ ਵਿੱਚ ਇੱਕ FIR ਹੋਏਗੀ। ਹੁਣ ਇੰਨੇ ਬੰਦੇ ਆ, ਇਹ ਤਾਂ 301 ਸਾਲ ਦੇ ਵਿੱਚ ਵੀ FIR ਜਿਹੜੀ ਉਹ ਕੰਪਲੀਟ ਨਹੀਂ ਹੋ ਸਕਦੀ।
ਉਹਨਾਂ ਨੇ ਕੁਝ ਨਹੀਂ ਕਰਿਆ, ਸਾਨੂੰ ਉਲਟਾ ਇਹ ਗੱਲ ਕਹਿ ਰਹੇ ਨੇ ਜੀ ਤੁਹਾਡਾ ਤੁਸੀਂ ਦੇਖ ਕੇ ਨਹੀਂ ਲਾਈ, ਸੋਚ ਕੇ ਨਹੀਂ ਲਾਈ। ਅਸੀਂ ਕਿਹਾ ਵੀ ਗਵਰਨਮੈਂਟ ਦੇ ਲਾਇਸੈਂਸ ਦਿੱਤੇ ਹੋਏ ਨੇ, ਅਸੀਂ ਕੀ ਸੋਚੀਏ? ਥਾਣੇਦਾਰ ਸਾਹਿਬ ਨੂੰ ਪੁੱਛਦੇ ਹਾਂ, ਉਹ ਕੁਝ ਹੋਰ ਗੱਲ ਕਹਿੰਦੇ ਨੇ। ਉਹਨਾਂ ਦਾ ਜਿਹੜਾ PSI ਸਾਡਾ ਜਿਹੜਾ ਇਨਵੈਸਟੀਗੇਸ਼ਨ ਆਫੀਸਰ ਲਾਇਆ ਗਿਆ, ਉਹਨੂੰ ਪੁੱਛਦੇ ਹਾਂ, ਉਹ ਕੁਝ ਹੋਰ ਗੱਲ ਕਹਿੰਦਾ। FIR ਹੋ ਜਾਂਦੀ ਹੈ, FIR ਤੋਂ ਬਾਅਦ ਕੁਝ ਨਹੀਂ ਹੈਗਾ, ਬਸ ਉੱਥੇ ਭੁੱਲ ਜਾਓ ਤੁਸੀਂ, ਛੱਡ ਕੇ ਪਰਾਂ ਹੋ ਜਾਓ। ਭਾਜੀ ਸਾਡੀ ਰਿਜੈਕਸ਼ਨ ਦਿਖਾ ਦੇਣ ਵੀ ਅੰਬੈਸੀ ਤੋਂ ਰਿਜੈਕਸ਼ਨ ਆ, ਅਸੀਂ ਇਹ ਸਾਰੇ ਕਹਿੰਦੇ ਆ ਕੋਈ ਪੈਸਾ ਨਹੀਂ ਮੰਗੂਗਾ ਉਹਨਾਂ ਤੋਂ।
ਕੁਝ ਕਰਕੇ ਤਾਂ ਦੱਸੇ ਸਰਕਾਰ, ਸਰਕਾਰ ਨੇ ਕੁਝ ਨਹੀਂ। ਤੁਸੀਂ ਦੇਖ ਲਓ ਹੁਣ ਅਸੀਂ ਆਪਣੀ, ਤੁਸੀਂ ਇੰਨਾ ਹਿਸਾਬ ਲਾ ਲਓ ਕਿ ਸਾਡੀ ਕੋਈ ਸੁਣਵਾਈ ਕਰ ਹੀ ਨਹੀਂ ਰਿਹਾ ਕਿਤੇ ਪਾਸੇ। ਮਤਲਬ ਇਹਨਾਂ ਨੇ ਸਾਰਿਆਂ ਨੂੰ ਬੇਵਕੂਫੀ ਬਣਾਇਆ ਹੈ, ਕੰਮ ਕਿਸੇ ਦਾ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ, ਤੁਸੀਂ Punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਆ। ਇਸ ਸਮੇਂ Mohali ਦੇ ਇੱਕ ਵਧੀਆ ਇਲਾਕੇ ਦੇ ਵਿੱਚ ਖੜੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਇੱਕ ਟੇਬਲ ਲੱਗਿਆ ਹੋਇਆ ਹੈ, ਜਿਵੇਂ ਖਾਣਾ ਪਰੋਸਿਆ ਜਾ ਰਿਹਾ ਹੋਵੇ। ਇੱਕ ਕੋਠੀ ਹੈ, ਲੜੀਆਂ ਉਹਦੇ ਉੱਤੇ ਪਾਈਆਂ ਹੋਈਆਂ ਤੇ ਲੋਕ ਬੜੇ ਇਕੱਠੇ। ਤੁਹਾਨੂੰ ਲੱਗੂਗਾ ਇੱਥੇ ਕੋਈ ਪ੍ਰੋਗਰਾਮ ਹੋਣਾ ਹੈ, ਕੋਈ ਵਿਆਹ ਦਾ ਪ੍ਰੋਗਰਾਮ ਰੱਖਿਆ ਹੋਇਆ, ਪਰ ਲੋਕ ਇਹ ਬੜੇ ਪਰੇਸ਼ਾਨ ਆ। ਕਿਹੜੀ ਗੱਲੋਂ ਪਰੇਸ਼ਾਨ ਆ, ਕਿਹੜੀ ਗੱਲ ਕਰਕੇ ਇੱਥੇ ਖੜੇ ਆ, ਉਹ ਗੱਲਬਾਤ ਕਰਦੇ ਆ ਜੀ। ਤੁਸੀਂ ਇੱਥੇ ਇਕੱਠ ਕਾਹਦਾ ਜੀ ਇਹ?
ਇਹ ਇਕੱਠ ਆ ਜੀ ਜਿਹੜੇ ਸਾਡੇ ਪੈਸੇ ਲੈ ਕੇ ਭੱਜੇ ਵੇ ਨੇ ਫਰਾਡ ਏਜੰਟ, ਉਹਨਾਂ ਦਾ ਮਕਾਨ ਹੈ ਖੁਦ ਦਾ।
ਅੱਛਾ ਜੀ।
ਇਹ ਕੁਲਵੀਰ ਸਿੰਘ ਕੌਰ ਆ ਤੇ ਉਹਦੀ ਪਤਨੀ Dr Reet ਕੌਰ ਆ, ਇਹ ਉਹਨਾਂ ਦਾ ਮਕਾਨ ਆ। ਅਸੀਂ ਉਹਨਾਂ ਦੇ ਮਕਾਨ ਦੇ ਅੱਗੇ ਅੱਗੇ ਬੈਠੇ ਆ ਤਾਂ ਕਿ ਉਹ ਸਾਰਾ ਦਫ਼ਤਰ ਤਾਂ ਬੰਦ ਕਰਕੇ ਭੱਜ ਚੁੱਕੇ ਨੇ ਤੇ ਹੋਰ ਸਾਰੇ ਸੰਸਥਾ ਬੰਦ ਕਰਕੇ ਭੱਜ ਚੁੱਕੇ ਨੇ। ਉਹਨਾਂ ਕੋਲ ਕੋਈ ਚੀਜ਼ ਨਹੀਂ ਹੈਗੀ ਜਿੱਥੇ ਉਹ ਖੜ ਕੇ ਅਸੀਂ ਉਹਨਾਂ ਨੂੰ ਲੱਭ ਸਕੀਏ। ਸਾਨੂੰ ਇਹ ਐਡਰੈਸ ਮਿਲਿਆ, ਤੇ ਐਡਰੈਸ ਦੇ ਵਿੱਚ ਵੀ ਇਹ 2 ਮਹੀਨੇ ਤੋਂ ਲਾਪਤਾ ਨੇ, ਭੱਜੇ ਹੋਏ ਨੇ।
ਤੁਸੀਂ ਠੱਗ ਵਰਗੇ ਸ਼ਬਦ ਲਿਖਤੇ ਜੀ ਪਤੀ ਪਤਨੀ ਵਾਸਤੇ ਵੀ ਬੜੇ ਮਾੜੇ ਸ਼ਬਦ ਐ, ਏਦਾਂ ਕਿਸੇ ਨੂੰ ਤੁਸੀਂ ਸਾਬਤ ਕਰਤਾ ਵੀ ਇਹ ਠੱਗ ਆ ਜੀ ਇਹ ਤੇ ਪ੍ਰਾਪਰਟੀ ਉਹਨਾਂ ਦੀ ਹੈ, ਤੁਸੀਂ ਇੱਥੇ ਇਸ ਪ੍ਰਾਪਰਟੀ ਸਾਹਮਣੇ ਖੜੇ ਹੋ।
ਅਸੀਂ ਇਹ ਪ੍ਰਾਪਰਟੀ JPL ਦੇ ਆਫਿਸ ਤੋਂ ਪਤਾ ਕੀਤੀ ਸੀਗੀ, ਇਹ ਕੁਲਵੀਰ ਸਿੰਘ ਕੌਰਾ ਦੇ ਨਾਮ ਤੇ ਬੋਲਦੀ ਆ ਤੇ ਉਹਨਾਂ ਦੀ ਹੀ ਪ੍ਰਾਪਰਟੀ ਆ। ਤੇ ਅਸੀਂ ਠੱਗ ਇਸ ਕਰਕੇ ਲਿਖ ਰਹੇ ਹਾਂ, ਇਹ ਇਕੱਲੇ ਇੱਕ Immigration ਨਹੀਂ ਹੈਗਾ ਜੀ, ਇਹਨਾਂ ਦੇ 6 Immigration ਨੇ ਜਿਨ੍ਹਾਂ ਨਾਲ ਠੱਗੀ ਮਾਰ ਕੇ ਭੱਜ ਰਹੇ ਨੇ ਲੋਕਾਂ ਨਾਲ।
ਕਿੱਦਾਂ ਦੀ ਠੱਗੀ ਮਾਰਤੀ ਜੀ ਇਹਨਾਂ ਨੇ ਤੁਹਾਡੀ, ਜਿਹੜਾ ਤੁਸੀਂ ਇੰਨੇ ਲੋਕ ਇਕੱਠੇ ਹੋ ਗਏ ਇੱਥੇ?
ਇਹ ਜੀ ਠੱਗੀ ਇਸ ਤਰ੍ਹਾਂ ਦੀ ਆ ਜੀ, ਸਾਨੂੰ ਲਾਰਾ ਲਾਇਆ ਇਹਨਾਂ ਨੇ ਵੀ ਤੁਹਾਨੂੰ ਬਾਹਰ ਭੇਜਾਂਗੇ, ਬਾਹਰ ਭੇਜਣ ਦੇ ਨਾਂ ਦੇ ਉੱਤੇ ਭੋਲੇ ਭਾਲੇ ਲੋਕਾਂ ਨੂੰ PR ਦਵਾਵਾਂਗੇ ਅਸੀਂ, ਉਹਦੇ ਨਾਂ ਤੇ ਠੱਗੀ ਮਾਰੀ ਇਹਨਾਂ ਨੇ ਸਾਰਿਆਂ ਨੇ। ਸਾਨੂੰ ਫੇਕ ਡਾਕੂਮੈਂਟ ਦਿਖਾ ਕੇ, ਫੇਕ ਚੀਜ਼ਾਂ ਸਾਨੂੰ ਦਿਖਾ ਕੇ ਸਾਰੀਆਂ ਲੋਕਾਂ ਨੂੰ, ਕਿਸੇ ਨੂੰ ਤੁਹਾਡੀ PNP ਆ ਗਈ, ਤੁਹਾਡਾ Immigration ਦਾ ਆ ਗਿਆ। ਜਦੋਂ ਆ ਕੇ ਗੱਲ ਰੁਕਦੀ ਸੀਗੀ ਉਹ ਤੁਹਾਡੀ ਜਦੋਂ GC account ਦਾ ਕੇ ਲੌਗਇਨ ਤੇ ਰੁਕਦੀ ਸੀਗੀ ਉੱਥੇ, ਉਹ ਤੋਂ ਬਾਅਦ ਇਹਨਾਂ ਦਾ ਕੁਝ ਨਹੀਂ ਸੀ ਹੁੰਦਾ।
ਇਹ ਸਾਰੇ ਬੰਦੇ ਕਹਿੰਦੇ ਆ ਜਿਹੜੇ ਖੜੇ ਇੱਥੇ ਵੀ ਸਾਡੇ ਨਾਲ ਠੱਗੀ ਵੱਜ ਗਈ ਜੀ। ਤੁਹਾਡੇ ਨਾਲ ਕਿੰਨੀ ਠੱਗੀ ਵੱਜ ਗਈ?
ਸਾਡੇ ਨਾਲ 3,45,000।
5 ਲੱਖ ਦੀ।
5,05,000।
ਮੇਰਾ 3,31,000 ਦੀ।
ਤੁਹਾਡੇ ਨਾਲ ਜੀ?
3.5 ਲੱਖ।
5,40,000।
10 ਲੱਖ ਇੱਕ ਤੇ 8.5 ਇੱਕ।
8.5 ਇੱਕ, 10 ਲੱਖ ਇੱਕ।
ਹਾਂਜੀ।
ਤੁਸੀਂ ਮਾਤਾ ਜੀ?
ਮੁੱਗੇ ਮੇਰੇ 3,80,000।
ਆਏ ਕਿੱਥੋਂ ਤੁਸੀਂ?
ਪਟਿਆਲੇ ਤੋਂ।
ਤੁਹਾਡੇ ਨਾਲ?
8.5 ਲੱਖ ਦੀ।
8.5 ਲੱਖ। ਕਿੱਥੋਂ ਆਏ ਜੀ ਤੁਸੀਂ?
ਅਸੀਂ ਡਿਸਟ੍ਰਿਕਟ ਅੰਮ੍ਰਿਤਸਰ ਤੋਂ।
ਤੁਸੀਂ ਕਿੱਥੋਂ ਆਏ ਜੀ?
ਸਮਰਾਲਾ ਤੋਂ।
ਤੁਸੀਂ ਜੀ?
ਅੰਮ੍ਰਿਤਸਰ ਤੋਂ।
ਕਿੰਨੇ ਤੁਹਾਡੇ ਪੈਸੇ?
5,40,000।
ਤੁਹਾਡੇ ਕਿੰਨੇ?
3,85,000।
ਤੁਹਾਡੇ ਕਿੰਨੇ?
5.35।
ਸੋ ਇਹ ਲੱਖਾਂ ਦੇ ਵਿੱਚ ਸਾਰੇ ਅਮਾਉਂਟ ਦੱਸੀ ਜਾਂਦੇ ਜੀ ਤੁਸੀਂ। ਇਹ ਇੰਨੀ ਠੱਗੀ ਤੁਹਾਡੇ ਨਾਲ ਵੱਜੀ ਆ?
ਮੇਰੇ ਨਾਲ 8,65,000 ਹੈ, ਪੌਂਟਾ ਸਾਹਿਬ ਤੋਂ ਮੈਂ ਹਿਮਾਚਲ ਹਾਂਜੀ।
8,65,000। ਨਹੀਂ, ਤੁਸੀਂ ਇੰਨੀ ਦੂਰੋਂ, ਤੁਸੀਂ ਕੋਈ ਅੰਮ੍ਰਿਤਸਰ ਤੋਂ, ਕੋਈ ਕਿਤੋਂ ਚੱਲ ਕੇ ਆਇਆ ਜੀ, ਤਾਂ ਲੋਕ ਇਹ ਵੀ ਕਹਿੰਦੇ ਆ ਵੀ ਤੁਸੀਂ ਵੀ ਤਾਂ ਭਾਈ ਅੰਨੇ ਹੋ ਜਾਂਦੇ ਹੋ ਪੈਸੇ ਦੇਣ ਲੱਗੇ, ਨਾ ਦੇਖਦੇ ਨਾ ਪਰਖਦੇ, ਫਿਰ ਗਲਤੀ ਤੁਸੀਂ ਉਹਨਾਂ ਦੀ ਕਿੱਦਾਂ ਕੱਢਦੇ ਹੋ ਸਾਰੀ?
ਸਾਡਾ ਬ੍ਰੇਨ ਵਾਸ਼ ਕੀਤਾ ਗਿਆ, ਮੀਡੀਆ ਥਰੂ ਕੀਤਾ ਗਿਆ। ਇਹਨਾਂ ਨੇ ਰੇਟ ਰੱਖਿਆ ਘੱਟ, ਵਰਕ ਪਰਮਿਟ ਤੇ ਆਪਾਂ ਭੇਜਾਂਗੇ ਜੀ 6-7 ਲੱਖ ਰੁਪਏ ਲੱਗੇ, ਇੱਕ 6-7 ਲੱਖ ਰੁਪਏ ਪੀਆਰ ਵੀ ਤੁਸੀਂ ਹੋ ਜਾਓਗੇ। ਸੈਕਿੰਡ ਕੀਤਾ ਇਹਨਾਂ ਨੇ ਟੀਵੀ ਤੇ ਐਡ ਦਿੱਤੀ, ਚੈਨਲ ਪਤਾ ਨਹੀਂ ਕੋਲ ਨਾਲੇ ਨਾਲ ਚੈਨਲ ਪਤਾ ਨਹੀਂ ਕਿਹੜਾ ਸੀ ਕਿ ਭਈ ਜਿਹੜਾ ਇੰਨਾ ਯਕੀਨ ਬਣ ਗਿਆ ਸਾਡਾ ਟੀਵੀ ਦਾ, ਹਰ ਕੋਈ ਐਡ ਤੇ ਯਕੀਨ ਕਰਦਾ, ਸਾਡਾ ਬ੍ਰੇਨ ਵਾਸ਼ ਉੱਥੇ ਹੋ ਗਿਆ ਜਾ ਕੇ ਵੀ ਟੀਵੀ ਯਾਰ ਵਧੀਆ ਕੰਪਨੀ ਹੈ, ਟੀਵੀ ਤੇ ਐਡ ਆ ਰਹੀ ਆ ਤਾਂ ਰੇਟ।
ਸਰਕਾਰ ਦੀਆਂ ਨਹੀਂ ਤੁਸੀਂ ਕੋਈ ਦੇਖੀ ਗਾਈਡਲਾਈਨਸ ਵੀ ਸਰਕਾਰ ਨੇ ਇਹਨਾਂ ਨੂੰ ਕੋਈ ਚੀਜ਼ਾਂ ਦਿੱਤੀਆਂ ਹੋਵੇ, ਕੋਈ ਅਥਰਾਈਜ਼ ਕੀਤਾ ਹੋਵੇ, ਕੋਈ ਡਾਕੂਮੈਂਟ ਸਰਕਾਰ ਦੇ ਇਹਨਾਂ ਕੋਲ ਹੋਣ ਵੀ ਅਸੀਂ ਉਹ ਏਜੰਟਾਂ ਕੋਲ ਜਾਈਏ ਮਾਨਤਾ ਪ੍ਰਾਪਤ?
ਅਸੀਂ ਕਨਫਰਮ ਕੀਤਾ, ਵਿਦ ਲਾਇਸੈਂਸ ਇਹਨਾਂ ਦੇ ਕੋਲ ਹੈ, GST number ਇਹਨਾਂ ਕੋਲ ਹੈ। ਇਹਨਾਂ ਨੇ ਸਾਨੂੰ ਜਿੰਨੀ ਪੇਮੈਂਟ ਲਈ ਸਾਰੀ ਬੈਂਕ ਅਕਾਊਂਟ ਥਰੂ ਲਈ ਸਾਡੇ ਕੋਲੋਂ। ਕੈਸ਼ ਮਿਨੀਮਮ 5% ਕੈਸ਼ ਹੋਊਗਾ, ਬਾਕੀ 95% ਸਾਰੀ ਪੇਮੈਂਟ ਬੈਂਕ ਥਰੂ ਗਈ ਹੈ।
ਜਦੋਂ ਕੰਮ ਸਾਰਾ ਇੱਕ ਨੰਬਰ 'ਚ ਹੋਇਆ, ਪੇਮੈਂਟਾਂ ਇੱਕ ਨੰਬਰ 'ਤੇ ਗਈਆਂ, ਪਰ ਠੱਗੀ ਕਿੱਦਾਂ ਹੋਈ ਜੀ?
ਇਹ ਦੇਖੋ, ਇਹ ਸਰਕਾਰਾਂ ਜਾਣਦੀਆਂ ਕਿ ਇਹ ਪੇਡ ਕੀ ਗਵਰਨਮੈਂਟ ਪੇਡ ਆ ਜਾਂ ਕੀ ਹੋਇਆ। ਅੱਜ ਜਗ੍ਹਾ ਜਗ੍ਹਾ ਧਰਨੇ ਦੇ ਰਹੇ, ਜਗ੍ਹਾ ਜਗ੍ਹਾ ਅਸੀਂ ਜਾ ਰਹੇ ਹਾਂ, ਪੁਲਿਸ ਡਿਪਾਰਟਮੈਂਟ ਕੋਲ ਜਾ ਰਹੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸਰਕਾਰਾਂ ਕਿਉਂ ਜਾਣਦੀਆਂ ਜੀ? ਇਹ ਕਹਿੰਦੇ ਸਰਕਾਰਾਂ ਜਾਣ।
ਦੇਖੋ ਜੀ, ਸਾਡੇ Meet Hayer ਜੀ ਨੇ ਜਿਹੜੇ ਸਾਡੇ ਮੰਤਰੀ ਸੀਗੇ ਉਸ ਟਾਈਮ, ਇਹ ਹੈਗੇ ਜੀ 25/5/2022 ਦੀ ਇਹ ਲਾਈਵ ਚੱਲੀ ਸੀਗੀ ਜੀ Punjab ਹਰਿਆਣਾ ਤੋਂ, ਜਿੱਥੇ Dr Reet ਆ ਜਿਹੜੀ ਆ ਖੜੀ ਆ, ਇਹਨੂੰ ਮੂਵ ਟੂ ਅਬਰੋਡ ਦੇ ਵਿੱਚੋਂ Immigration ਵੱਲੋਂ ਬੈਸਟ Immigration ਦਾ ਉਹਨੂੰ ਦਿੱਤਾ ਗਿਆ ਐਵਾਰਡ
Immigration ਲਾ ਲਓ,
ਸਰਕਾਰ ਵੱਲੋਂ ਇਹਨਾਂ ਨੂੰ।
ਸਰਕਾਰ ਵੱਲੋਂ। ਇਹ Meet Hayer ਜਿਹੜੇ ਉਸ ਟਾਈਮ ਮੰਤਰੀ ਸੀਗੇ, ਸਾਡੇ ਕੋਲ ਇਹਦੀ ਲਾਈਵ ਵੀਡੀਓ ਹੈਗੀ ਆ।
ਮੀਤ ਹੇਅਰ।
ਇਹਨਾਂ ਨੇ Dr Reet ਦਾ ਨਾਮ ਲੈ ਕੇ ਬੁਲਾਇਆ ਗਿਆ। ਇਹ ਇਸ ਤੋਂ ਬਾਅਦ ਇਹਨਾਂ ਦੀ ਆਪਣੀਆਂ ਸੰਸਥਾਵਾਂ ਨੇ ਸਾਰੀਆਂ, ਇਹਨਾਂ ਦਾ GST number, ਜਿਵੇਂ ਹੁਣ ਸਾਡੇ ਵੀਜ਼ਾ ਲੈਣ ਦੇ ਵਿੱਚ ਕੀ ਸੀਗਾ, ਆ GST number ਦਿੱਤਾ, ਇਹ GST number ਦੇ ਥਰੂ ਸਾਨੂੰ ਪੇਮੈਂਟਾਂ ਪਵਾ ਲਈਆਂ, ਪਰ ਇਹ ਬੰਦ ਕਦੋਂ ਹੋ ਗਿਆ? ਨਾਲ ਦੀ ਨਾਲ ਬੰਦ ਕਰਵਾਤਾ। ਇਹੀ 2 ਸਾਲ ਬਾਅਦ, ਸਾਤੋਂ 2 ਸਾਲ ਬਾਅਦ ਇਹਨਾਂ ਦੇ GST number ਤੇ ਰਸੀਦਾਂ ਕੱਟੀਆਂ ਹੋਈਆਂ ਨੇ ਸਾਡੀਆਂ ਇਹਨਾਂ ਦੇ, ਤੇ ਉਹੀ ਇਹ ਦਿਖਾਉਂਦੇ ਸਾਨੂੰ ਦਿਖਾਉਂਦੇ ਨੇ। ਹੁਣ ਸਾਨੂੰ ਤਾਂ ਇਹ ਸੀਗਾ ਵੀ ਇੱਕ ਨੰਬਰ 'ਤੇ ਸਾਰਾ ਕੁਛ ਆ, ਕਰਿਆ ਕੁਛ ਨਹੀਂ ਇਹਨਾਂ ਨੇ। ਸਾਡਾ ਤਾਂ ਬਸ ਅਸੀਂ ਕੋਈ ਨਾ ਉਹਦੀ ਫੋਟੋ ਲੈ ਸਕਦੇ ਸੀਗੇ, ਨਾ ਉਹਨਾਂ ਨੂੰ ਕੁਛ ਕਹਿ ਸਕਦੇ ਸੀਗੇ। ਹਾਂ ਤੁਹਾਡਾ ਕੰਮ ਹੋ ਜਾਊਗਾ ਜੀ, ਕੰਮ ਹੋ ਜਾਊਗਾ, ਕੰਮ ਹੋ ਜਾਊਗਾ। ਜਦੋਂ ਆ ਕੇ ਰੁਕ ਜਾਂਦੀ ਹੈ ਕਹਾਣੀ, ਬਸ ਉਹ ਤੋਂ ਬਾਅਦ ਲਾਪਤਾ। ਮੈਡਮ ਬਦਲ ਗਈ ਜੀ, ਹਰ ਤੀਜੇ ਮਹੀਨੇ ਦਿਨ ਬਾਅਦ ਮੈਡਮ ਬਦਲ ਜਾਂਦੀ ਸੀਗੀ ਇਹਨਾਂ ਦੀ।
ਪਰ ਤੁਸੀਂ ਕਹਿੰਦੇ ਵੀ ਸਰਕਾਰ ਨੇ ਇਹਨਾਂ ਨੂੰ ਬੈਸਟ Immigration ਦਾ ਐਵਾਰਡ ਦਿੱਤਾ, ਇਹਨਾਂ ਦੀ ਬੈਸਟ Immigration ਤੁਹਾਡੇ ਲਈ ਵਰਸਟ ਕਿੱਦਾਂ ਬਣ ਗਈ ਫਿਰ? ਤੁਹਾਡੇ ਲਈ ਤਾਂ ਕੰਮ ਖਰਾਬ ਹੋ ਗਿਆ।
ਇਹਨਾਂ ਨੇ 200 ਕਰੋੜ ਦਾ ਘਪਲਾ ਕੀਤਾ, 200 ਕਰੋੜ ਦਾ।
200 ਕਰੋੜ ਦਾ ਜੀ। ਇਹ ਅੰਕੜੇ ਤੁਸੀਂ ਕਿੱਥੋਂ ਕੱਢੇ ਜਿਹੜੇ ਆਪਣੇ ਬੰਦੇ ਇਕੱਠੇ ਆ ਇੱਥੇ? ਕਿੰਨੇ ਬੰਦੇ ਤੁਹਾਡੇ ਕੋਲ?
ਸਾਡੇ ਕੋਲ ਘੱਟੋ ਘੱਟ 250-300 ਤੋਂ ਬੰਦਾ ਜਿਹੜਾ ਕ੍ਰਾਸ ਕਰ ਚੁੱਕਾ। ਹਜੇ ਵਿਚਾਰੇ ਕੰਦੇ ਬੰਦੇ ਅਨਨੋਨ ਨੇ, ਕਈ ਪਹੁੰਚ ਨਹੀਂ ਰਹੇ ਜਾਂ ਆਉਂਦੇ ਨੇ ਮੁੜ ਜਾਂਦੇ ਵਾਪਸ, ਦਫ਼ਤਰ ਸਾਰੇ ਦੇ ਬੰਦ ਹੋ ਚੁੱਕੇ ਆ। ਔਰ ਇਹਨਾਂ ਨੇ 200-250 ਕਰੋੜ ਦੇ ਜਨਤਾ ਨਾਲ ਕੀਤਾ 35-36 ਕਰੋੜ ਰੁਪਈਆ ਜਿਹੜਾ ਸਰਕਾਰ ਨੂੰ ਜਿਹੜਾ GST ਮਾਧਿਅਮ ਥਰੂ ਇਹਨਾਂ ਨੇ ਚੂਨਾ ਲਾਇਆ ਗਵਰਨਮੈਂਟ ਨੂੰ। ਪਤਾ ਨਹੀਂ ਸਰਕਾਰ ਕਿਉਂ ਆਪਣੇ ਪੱਲੇ ਝਾੜ ਕੇ ਬੈਠੀ ਆ, ਜਦ ਕਿ।
ਨਹੀਂ, ਸਰਕਾਰ ਤਾਂ ਕਹਿ ਰਹੀ ਹੈ ਜੀ, ਸਰਦਾਰ ਸਾਹਿਬ, ਸਰਕਾਰ ਕਹਿੰਦੀ ਆ, ਹੁਣ ਵਿਧਾਨ ਸਭਾ ਦੇ ਵਿੱਚ ਵੀ ਇੱਕ ਵਿਧਾਇਕ ਜਿਹੜੇ ਹੈਗੇ ਪਠਾਨ ਮਾਜਰਾ, ਉਹਨਾਂ ਨੇ ਮੁੱਦਾ ਚੱਕਿਆ ਆਪ ਵੀ ਅਸੀਂ ਤਾਂ ਇਹ ਜਿਹੜੇ ਏਜੰਟ ਹੈਗੇ ਇਹਨਾਂ ਨੂੰ ਨੱਥ ਪਾਈ ਜਾਵੇ, ਇਹਦੇ ਉੱਤੇ ਸਰਕਾਰ ਕਾਰਵਾਈ ਕਰੇ। ਸਰਕਾਰ ਤਾਂ ਆਪ ਇਦਾਂ ਦੇ ਉਪਰਾਲੇ ਕਰ ਰਹੀ, ਵਿਧਾਨ ਸਭਾ 'ਚ ਦਿਖ ਰਿਹਾ।
ਸਰਕਾਰ ਆਪ ਤਾਂ ਉਪਰਾਲੇ ਕਰ ਰਹੀ ਆ, ਲੇਕਿਨ ਜਿਹੜਾ ਕੋਈ ਵੀ ਕਿਸੇ ਨੂੰ ਐਵਾਰਡ ਦਿੱਤਾ ਜਾਂਦਾ, ਉਹਦੀ ਪਹਿਲਾਂ ਪੂਰੀ ਉਹਦੀ ਚੈਕਿੰਗ ਹੁੰਦੀ ਹੈ ਵੀ ਐਵਾਰਡ ਲੈਣ ਦੇ ਇਹ ਹੈ। ਜਿਹੜਾ ਇੱਕ ਮੰਤਰੀ ਐਵਾਰਡ ਦੇ ਰਿਹਾ, ਇਹਦਾ ਮਤਲਬ ਉਹਨਾਂ ਨੂੰ ਪਤਾ ਵੀ ਇਹ ਬੰਦੇ ਜਿਹੜੇ ਬਿਲਕੁਲ ਸਾਫ਼ ਆ, ਤਾਂ ਫਿਰ ਅੱਜ ਕਿੱਦਾਂ ਇਹ ਫਰਾਡ ਹੋ ਗਏ? ਇਹ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ। ਔਰ ਜਿਹੜੇ ਇੰਨੇ ਹੋਏ, ਮੈਂ ਆਪਣੇ ਬੇਟੇ ਦੀ ਫਾਈਲ ਲਵਾਈ ਸੀ 2021 ਦੇ ਵਿੱਚ, ਸਾਡੀ ਇੱਕ ਹੋਰ ਲੱਗੀ ਹੋਈ ਹੈ ਫਾਈਲ 2 ਜਾਂ 2 ਦੀ ਆ, ਉਹ ਵੀ BSF ਦੇ ਅਸਿਸਟੈਂਟ ਕਮਾਂਡਰ ਨੇ। ਔਰ ਇਹ ਜਿਹੜੇ ਆ, ਇਹ ਉਦੋਂ ਤੋਂ ਬਾਅਦ ਦੇ ਵਿੱਚ ਹਰ ਟਾਈਮ ਤੇ ਕੋਵਿਡ ਦਾ ਨਾਂ ਲੈ ਕੇ ਸਾਨੂੰ 90 ਦਿਨ 90 ਦਿਨ ਕਰਕੇ ਇਹ ਲਗਾਤਾਰ ਅੱਗੇ ਪਾਉਂਦੇ ਰਹੇ। ਹੁਣ ਜੀ ਕੋਵਿਡ ਆ ਗਿਆ, ਇਸ ਕਰਕੇ ਤੁਹਾਡੀ ਫਾਈਲ ਜਿਹੜੀ ਆ ਅਜੇ ਉੱਥੋਂ ਅਪਰੂਵ ਨਹੀਂ ਹੋ ਰਹੀ ਕੈਨੇਡਾ ਤੋਂ, ਇਸ ਕਰਕੇ 90 ਦਿਨ, ਫਿਰ 90 ਦਿਨ, 90 ਦਿਨ ਕਰਦਿਆਂ ਕਰਦਿਆਂ ਇਹ 3 ਸਾਲ ਲੈ ਗਏ ਆ, 3 ਸਾਲ ਹੋ ਗਏ ਪੂਰੇ। ਔਰ 3 ਸਾਲ ਇਕੱਲੇ ਇਹ ਨਹੀਂ ਨੁਕਸਾਨ ਹੋਇਆ, 3 ਸਾਲ ਦੇ ਵਿੱਚ ਜਿਹੜੇ ਬੱਚਿਆਂ ਨੇ ਆਈਲੈਟਸ ਕੀਤੀ ਸੀ ਉਹਦਾ ਵੀ ਟਾਈਮ ਲੰਘ ਗਿਆ, ਔਰ 3 ਸਾਲ ਬੱਚੇ ਦਾ ਫਿਊਚਰ ਜਿਹੜਾ ਉਹ ਇਹਨਾਂ ਖਰਾਬ ਕੀਤਾ। ਇਹਨਾਂ ਸਖਤ ਕਾਰਵਾਈ ਹੋਣੀ।
ਤੁਸੀਂ ਆਪ ਵੀ ਤਾਂ ਵਧੀਆ ਨੌਕਰੀਆਂ ਤੇ ਰਹੇ ਹੋਵੋਗੇ ਸਰਕਾਰੀ।
ਮੈਂ ਇੱਕ ਆਰਮੀ ਦੇ ਵਿੱਚੋਂ ਰਿਟਾਇਰ ਆ ਔਰ ਅਸੀਂ ਆਪਣੀ ਬੇਟੇ ਦੀ ਫਾਈਲ ਲਾਈ ਸੀ। ਲਾਈ ਇਸ ਕਰਕੇ ਸੀ ਕਿ ਸਾਨੂੰ ਚੰਗਾ ਲੱਗਾ ਕਿ ਉਹਦੀ ਐਡ ਆਉਂਦੀ ਆ ਔਰ ਦੱਸਿਆ ਗਿਆ ਕਿ ਬਹੁਤ ਫਾਈਲਾਂ ਲੱਗੀਆਂ, ਸਾਡੇ ਅੱਗੇ ਕਰ ਦਿੰਦੇ ਸੀ, ਦੇਖੋ ਜੀ ਇੰਨੇ ਵੀਜ਼ੇ ਲਗਾਤੇ, ਇੰਨੇ ਵੀਜ਼ੇ ਲਗਾਤੇ। ਉਹਦੇ ਵਿੱਚ ਅਸੀਂ ਵੀ ਆਏ, ਸਾਨੂੰ ਦਿਖਾ ਰਿਹਾ ਜੀ ਇਹ ਸਾਡੇ ਕੋਲ ਲਾਇਸੈਂਸ ਆ, ਸਭ ਕੁਝ ਹੈ ਆ, ਲੇਕਿਨ ਫਿਰ ਵੀ ਉਹ ਫਰਾਡ ਹੋ ਗਏ। ਜਿਹੜੇ ਜਿਨ੍ਹਾਂ ਨੇ ਸਾਡੇ ਨਾਲ ਕੀਤਾ ਕਮੈਂਟ, ਉਹ ਪਤਾ ਨਹੀਂ ਕਦੀ ਤੇ ਕੁਛ ਉਹਨਾਂ ਦਾ ਦੱਸਦੇ ਆ ਜੀ ਉਹ ਉਹ ਇੱਥੋਂ ਬਾਹਰ ਚਲੇ ਗਿਆ, ਕਦੀ ਕਿਸੇ ਦਾ ਕੁਝ ਦੱਸ ਦਿੰਦੇ ਆ। ਲੇਕਿਨ ਜਦੋਂ ਦੂਜੀ ਵਾਰ ਆਈਦਾ ਸੀ, ਉਦੋਂ ਸਾਰਾ ਸਟਾਫ ਬਦਲਿਆ ਹੁੰਦਾ ਸੀ, ਉਹ ਦੁਬਾਰਾ ਸਟਾਫ ਮਿਲਦਾ ਨਹੀਂ ਸੀ।
ਪਰ ਸਰਕਾਰ ਤਾਂ ਕਹਿੰਦੀ ਹੈ ਵੀ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਲੋਕਾਂ ਦੀਆਂ, ਉਹਨਾਂ ਦਾ ਨਿਵਾਰਨ ਸਭ ਤੋਂ ਪਹਿਲਾਂ ਹੋਊਗਾ, ਸਰਕਾਰ ਪਿੰਡਾਂ 'ਚੋਂ ਚੱਲੂਗੀ। ਤੇ ਤੁਸੀਂ ਥਾਣਿਆਂ 'ਚ ਨਹੀਂ ਫਿਰ ਗਏ? ਥਾਣਿਆਂ 'ਚ ਤਾਂ ਤੁਹਾਡੀ ਸੁਣਵਾਈ ਹੋਣੀ ਸੀ, ਤੁਸੀਂ ਇੱਥੇ ਬਹਿ ਗਏ ਆ ਕੇ।
ਥਾਣਿਆਂ 'ਚ ਦੇਖੋ ਜੀ, ਥਾਣਿਆਂ ਤੋਂ ਪੁੱਛੋ, ਜਿਹੜੇ ਥਾਣਿਆਂ ਦੇ ਵਿੱਚ ਗਏ ਉਹਨਾਂ ਦੀ FIR ਕਹਿੰਦੇ ਆ ਜੀ ਇੱਕ ਦਿਨ ਦੇ ਵਿੱਚ ਇੱਕ FIR ਹੋਏਗੀ। ਹੁਣ ਇੰਨੇ ਬੰਦੇ ਆ, ਇਹ ਤਾਂ 301 ਸਾਲ ਦੇ ਵਿੱਚ ਵੀ FIR ਜਿਹੜੀ ਉਹ ਕੰਪਲੀਟ ਨਹੀਂ ਹੋ ਸਕਦੀ, ਔਰ ਹੋਏਗੀ ਇੱਥੇ Mohali ਦੇ ਵਿੱਚ ਜਿਹੜਾ ਪੁਲਿਸ ਸਟੇਸ਼ਨ ਪੈਂਦਾ।
ਇਹ ਸਾਰੇ ਦਫ਼ਤਰ Mohali 'ਚ ਸੀ ਇਹਨਾਂ ਦੇ?
Mohali, ਚੰਡੀਗੜ੍ਹ ਵੀ ਨੇ।
ਸਾਰੇ Mohali, ਚੰਡੀਗੜ੍ਹ ਵੀ ਆ ਦੋ ਦਫ਼ਤਰ ਇਹਨਾਂ ਦੇ, ਬਾਕੀ Mohali ਦੇ ਵਿੱਚ ਆ।
ਚੰਡੀਗੜ੍ਹ, Mohali ਚ ਚੰਡੀਗੜ੍ਹ ਦੋਨੇ ਜਗ੍ਹਾ ਅਸੀਂ ਗਏ ਆ ਜੀ, ਪੁਲਿਸ ਕੋਲ ਗਏ ਆ, FIR ਕਟਵਾਈ ਵੀ ਆ, ਪਰ
ਤੁਸੀਂ ਗਏ ਨਹੀਂ ਪੁਲਿਸ ਕੋਲ?
ADGP
ਹੋ ਕੁਛ ਨਹੀਂ ਰਿਹਾ। ਅਸੀਂ ਮੰਤਰੀ ਸਾਹਿਬ ਨੂੰ ਮਿਲੇ ਸੀਗੇ। ਆ ਇੰਨੇ ਬੰਦੇ ਦੇ 100 ਕੁਛ ਬੰਦਿਆਂ ਦੀ ਲਿਸਟ ਆ ਜਿਹੜੀ ਸੀ ਮੰਤਰੀ ਸਾਹਿਬ ਨੂੰ ਸ਼ੋਅ ਕਰੀ ਸੀਗੀ।
ਕੁਲਦੀਪ ਸਿੰਘ ਧਾਲੀਵਾਲ ਨੂੰ।
ਉਹਨਾਂ ਨੇ ADGP NRI department ਨੂੰ ਭੇਜੀ ਸੀਗੀ ਲਿਸਟ। ਉਹਨਾਂ ਨੇ ਕਿਹਾ ਵੀ ਹਾਂ, ਉਹਨਾਂ ਨੂੰ ਜਾ ਕੇ ਮਿਲੋ। ਅਸੀਂ ਬਕਾਇਦਾ ਉਹਨਾਂ ਨੂੰ ਮਿਲੇ ਆ, ਉਹਨਾਂ ਨੇ ਕੁਛ ਨਹੀਂ ਕਰਿਆ। ਸਾਨੂੰ ਉਲਟਾ ਇਹ ਗੱਲ ਕਹਿ ਰਹੇ ਨੇ ਜੀ ਤੁਹਾਡਾ ਤੁਸੀਂ ਦੇਖ ਕੇ ਨਹੀਂ ਲਾਈ, ਸੋਚ ਕੇ ਨਹੀਂ ਲਾਈ। ਅਸੀਂ ਕਿਹਾ ਵੀ ਗੌਰਮੈਂਟ ਦੇ ਲਾਇਸੈਂਸ ਦਿੱਤੇ ਹੋਏ ਨੇ, ਅਸੀਂ ਕੀ ਸੋਚੀਏ? ਗੌਰਮੈਂਟ GST number ਦਿੱਤਾ ਵਾ, ਕੀ ਸੋਚ ਕੇ ਲਈਏ? ਤੁਹਾਡੀ ਗੌਰਮੈਂਟ ਉਹਨਾਂ ਨੂੰ ਅਵਾਰਡ ਦੇ ਰਹੀ ਹੈ, ਅਸੀਂ ਕੀ ਸੋਚੀਏ? ਜਦੋਂ ਇਹ ਗੱਲਾਂ ਕਹਿੰਦੇ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਫਿਰ ਅਸੀਂ ਦੇਖ ਲਾਂਗੇ। ਹੁੰਦਾ ਕੁਛ ਨਹੀਂ ਹੈਗਾ। ਅਸੀਂ ਥਾਣੇ 'ਚ SSP ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਚੱਕ ਕੇ ਥਾਣੇ ਮਟੌਰ ਭੇਜਤਾ ਸਾਨੂੰ। ਮਟੌਰ ਥਾਣੇ ਗਏ, ਉਹ ਕਹਿੰਦੇ ਜੀ ਕੋਈ ਨਹੀਂ, ਤੁਹਾਡਾ ਬੰਦਾ ਲਾਤਾ ਜੀ। ਉਹ ਥਾਣੇਦਾਰ ਸਾਹਿਬ ਨੂੰ ਪੁੱਛਦੇ ਆ, ਉਹ ਕੁਛ ਹੋਰ ਗੱਲ ਕਹਿੰਦੇ ਨੇ। ਉਹਨਾਂ ਦਾ ਜਿਹੜਾ PSI ਸਾਡਾ ਜਿਹੜਾ ਇਨਵੈਸਟੀਗੇਸ਼ਨ ਆਫੀਸਰ ਲਾਇਆ ਗਿਆ, ਉਹਨੂੰ ਪੁੱਛਦੇ ਆ, ਉਹ ਕੁਛ ਹੋਰ ਗੱਲ ਕਹਿੰਦਾ। ਸਾਨੂੰ ਕੋਈ ਰਾਹ ਹੀ ਨਹੀਂ ਪਾ ਰਿਹਾ। FIR ਹੋ ਜਾਂਦੀ ਹੈ, FIR ਤੋਂ ਬਾਅਦ ਕੁਛ ਨਹੀਂ ਹੈਗਾ, ਬਸ ਉੱਥੇ ਭੁੱਲ ਜਾਓ ਤੁਸੀਂ, ਛੱਡ ਕੇ ਪਰਾਂ ਹੋ ਜਾਓ। ਅਸੀਂ ਉਹਨਾਂ ਨੂੰ ਇਹ ਵੀ ਅਕਾਊਂਟ ਵੀ ਲੱਭ ਕੇ ਦਿੱਤੇ ਵੀ ਆਹ ਦੇਖੋ ਇੱਕ ਅਕਾਊਂਟ ਆ, ਇਹਦੇ ਅਕਾਊਂਟ ਦੇ ਵਿੱਚ 3 ਕਰੋੜ 3.25 ਕਰੋੜ ਰੁਪਈਆ ਟ੍ਰਾਂਸਫਰ ਹੋਇਆ ਵਾ, ਵੀ ਇਹ ਅਕਾਊਂਟ ਪਤਾ ਕਰੋ ਕਿਹਦਾ।
ਇਹ ਤੁਸੀਂ ਆਪ ਇਨਵੈਸਟੀਗੇਟ ਕਰਕੇ ਦਿੱਤਾ?
ਆਪ ਲੱਭ ਕੇ ਦਿੱਤਾ। ਅਸੀਂ ਉਹ ਸੈਲਰੀ ਅਕਾਊਂਟ ਦਿੱਤੇ ਜਿੱਥੇ ਸੈਲਰੀ ਉਹਨਾਂ ਦੇ ਜਿਹੜੇ ਵਰਕਰ ਸੀਗੇ ਕੰਮ ਕਰਦੇ ਸੀ, ਉਹਨਾਂ ਦੀ ਸੈਲਰੀਆਂ ਪਈਆਂ ਹੋਈਆਂ ਨੇ, ਪਰ ਸਰਕਾਰ ਨੇ ਜਾਂ ਸਾਡੇ ਥਾਣੇ ਵਾਲਿਆਂ ਨੇ ਕੁਝ ਨਹੀਂ ਕਰਿਆ। ਅਸੀਂ ਕਹਿੰਦੇ ਅਕਾਊਂਟ ਬਲਾਕ ਕਰਾ ਦਿੰਦੇ ਹਾਂ, ਸਾਰਾ ਕੁਝ ਕਰਾ। ਅਕਾਊਂਟ ਬਲਾਕ ਕਰਨਾ ਸਾਨੂੰ ਸਾਡੇ ਪੈਸੇ ਥੋੜ੍ਹਾ ਮਿਲਣੇ ਨੇ। ਸਾਨੂੰ ਸਾਡੇ ਪੈਸੇ ਲੈਣੇ ਨੇ, ਸਾਨੂੰ ਮਿਲਣੇ ਨੇ, ਉਹ ਤਦ ਮਿਲਣੇ ਨੇ ਜੇ ਸਾਡੇ ਨਾਲ ਉਹਦਾ ਕੋਈ ਨਾਲ ਤੁਰੂਗਾ ਪੁਲਿਸ ਵਾਲਾ।
ਜੇ ਉਹ ਕਹਿਣਗੇ ਵੀ ਅਸੀਂ ਤਾਂ ਫੀਸਾਂ ਭਰਤੀਆਂ ਇਹਨਾਂ ਦੀਆਂ, ਅਸੀਂ ਤਾਂ ਇੱਥੇ ਪੇਮੈਂਟ ਕਰਤੀ, ਅਸੀਂ ਉੱਥੇ ਪੇਮੈਂਟ ਕਰਤੀ, ਵੀ ਹੁਣ ਅਸੀਂ ਇਹਨਾਂ ਨੂੰ ਪੈਸੇ ਕਿੱਦਾਂ ਮੋੜੀਏ, ਇਹਨਾਂ ਦੀ ਕਿਸਮਤ ਆ ਵੀ ਇਹਨਾਂ ਦਾ ਨਹੀਂ ਬਣਿਆ।
ਭਾਜੀ ਸਾਡੀ ਰਿਜੈਕਸ਼ਨ ਦਿਖਾ ਦੇਣ ਵੀ ਅੰਬੈਸੀ ਤੋਂ ਰਿਜੈਕਸ਼ਨ ਆ, ਅਸੀਂ ਇਹ ਸਾਰੇ ਕਹਿੰਦੇ ਆ ਕੋਈ ਪੈਸਾ ਨਹੀਂ ਮੰਗੂਗਾ ਉਹਨਾਂ ਤੋਂ। ਸਾਡੀ ਰਿਜੈਕਸ਼ਨ ਦਿਖਾਉਣ ਵੀ ਹਾਂ ਤੁਹਾਡੀ ਅੰਬੈਸੀ ਤੋਂ ਰਿਜੈਕਸ਼ਨ ਆ ਰਹੀ ਆ, ਤੁਹਾਡਾ ਕੋਈ ਪੈਸਾ ਨਹੀਂ ਹੈਗਾ। ਅਸੀਂ
ਤੁਸੀਂ ਪਤਾ ਕਰ ਲਿਆ ਵੀ ਰਿਜੈਕਸ਼ਨ ਹੈ ਨਹੀਂ ਤੁਹਾਡੀ?
ਬਿਲਕੁਲ ਪਤਾ ਕਰ ਲਿਆ ਜੀ, ਸਭ ਕੁਝ ਪਤਾ ਕੀਤਾ। ਇਹ ਇੱਕੋ ਫਾਈਲ ਨੰਬਰ ਤਕਰੀਬਨ ਸਭ ਨੂੰ ਦਿੰਦੇ ਨੇ। ਉਹ ਫਾਈਲ ਨੰਬਰ ਆ ਜਿਹੜਾ ਅੱਜ ਤੋਂ 3 ਸਾਲ ਪਹਿਲਾਂ ਉਹ ਕਿਸੇ ਦੇ ਨਾਂ ਤੇ ਪਹਿਲਾਂ ਹੀ ਵੀਜ਼ਾ ਲੱਗ ਚੁੱਕਿਆ।
ਅੱਛਾ,
ਹਾਂ, ਉਹ ਫਾਈਲ ਨੰਬਰ ਸਭ ਨੂੰ ਕਾਪੀ ਪੇਸਟ ਕਰਦੇ ਨੇ, ਐਡੀਟਿੰਗ ਕਰ ਕਰ ਹਰ ਚੀਜ਼ਾਂ ਦਿੰਦੇ ਨੇ।
ਪ੍ਰੋਸੈਸ ਤਾਂ ਕੋਈ ਚੱਲਦਾ ਹੀ ਹੋਊਗਾ, ਤੁਹਾਨੂੰ ਪ੍ਰੋਸੈਸ ਦਿਖਾਇਆ ਹੋਊਗਾ ਵੀ ਤੁਹਾਡੀ ਫਾਈਲ ਹੁਣ ਇੱਥੇ ਪਹੁੰਚ ਗਈ ਜੀ, ਆਹ ਲਓ ਆਪਣਾ ਅਗਲਾ ਡਾਕੂਮੈਂਟ ਆ, ਹੁਣ ਤੁਹਾਡਾ ਅਗਲਾ ਡਾਕੂਮੈਂਟ ਆ ਗਿਆ, ਹੁਣ ਤੁਹਾਡੀ ਫਾਈਲ ਬਸ ਪੂਰੀ ਹੋਣ ਵਾਲੀ ਹੈ।
ਸਾਰੇ ਪੇਪਰ ਜਿਹੜੇ ਸਾਰੇ ਫੇਕ ਓਰੀਜਨਲ ਪੇਪਰ ਬਣਾ ਕੇ, ਪਤਾ ਨਹੀਂ ਕਿੱਦਾਂ ਓਰੀਜਨਲ ਫੇਕ, ਬਹੁਤ ਟੌਪ ਦੇ ਜਿੰਨਾ ਕੈਨੇਡਾ ਲਿਖਿਆ ਹੋਇਆ ਓਰੀਜਨਲ, ਨਕਲੀ ਮੋਹਰਾਂ ਪਤਾ ਨਹੀਂ ਕਿੱਦਾਂ ਇਹਨਾਂ ਨੇ ਲਾ ਲਈਆਂ। ਐਸਾ ਸਾਡੀ GC ਆ ਗਈ ਹੈ, ਫਲਾਨਾ ਆ ਗਿਆ, ਤੁਹਾਡਾ ਬਸ ਵੀਜ਼ਾ ਆਉਣ ਵਾਲਾ, ਹੁਣ ਤੁਹਾਡੇ ਅਗਲੇ ਮਹੀਨੇ 15 ਦਿਨ ਆਪਾਂ ਤੁਹਾਡੇ ਕੋਲ ਪਾਸਪੋਰਟ ਲੈਣੇ, ਸਟੈਂਪਿੰਗ ਵਾਸਤੇ ਲੈਣੇ ਆ, ਸਾਰਾ ਕੁਝ ਫੇਕ।
ਕੱਖ ਨਹੀਂ ਇਹਨਾਂ ਨੇ ਕੀਤਾ, ਕਿਤੇ ਅਪਲਾਈ ਨਹੀਂ ਕੀਤਾ। ਬਸ ਹੁਣ ਇਹ ਲੁੱਟ ਕੇ ਦੌੜਤ ਗਿਆ, ਲੇਕਿਨ ਹਿਸਾਬ ਜਨਤਾ ਨੂੰ ਲੈਣਾ ਆਉਂਦਾ, ਪਰਮਾਤਮਾ ਨਾਲ ਆ, ਸਾਡੇ ਹਿਸਾਬ ਹੀ ਲੈ ਲਾਂਗੇ।
ਪਰ ਇੱਕ ਚੀਜ਼ ਹੋਰ, ਅਸੀਂ ਇਹਨਾਂ ਦਾ ਇੱਕ EMPLOYE ਸੀਗਾ, ਉਹਨੂੰ ਬਿਠਾਇਆ ਸੀ, ਬਹੁਤ ਦੇਰ ਉਹਦੀ ਕਾਉਂਸਲਿੰਗ ਕੀਤੀ। ਤਾਂ 2 ਘੰਟੇ ਕਾਉਂਸਲਿੰਗ ਕਰਨ ਤੋਂ ਬਾਅਦ ਇਹਨਾਂ ਦਾ ਗੌਰਵ ਸੀਗਾ, ਰਿਸ਼ਭ ਸੀਗਾ, ਰਿਸ਼ਭ, ਉਹਦੇ ਨਾਲ 2 ਘੰਟੇ ਕਾਉਂਸਲਿੰਗ ਕਰਨ ਤੋਂ ਬਾਅਦ ਉਹ ਬੰਦਾ ਇਹ ਗੱਲ ਕਹਿ ਰਿਹਾ ਵੀ ਹੋ ਸਕਦਾ ਤੁਹਾਡੀ ਫਾਈਲ ਮਿਸ ਹੋ ਗਈ ਹੋਵੇ, ਕਿਤੇ ਲੱਗੀ ਨਾ ਹੋਵੇ। ਫਿਰ ਅਸੀਂ ਉਹਨੂੰ ਇੱਕ ਗੱਲ ਪੁੱਛੀ ਵੀ ਇਹਦਾ ਮਤਲਬ ਤਾਂ ਫਿਰ ਲੱਗੀ ਹੋ ਨਹੀਂ ਨਾ ਹੈਗੀ। ਫਿਰ ਕਹਿੰਦਾ ਜਿਵੇਂ ਮਰਜ਼ੀ ਸਮਝ ਲਓ। It means ਕਿ ਉਹਨੇ ਕਰਿਆ ਹੀ ਕੁਝ ਨਹੀਂ, ਕਿਸੇ ਨੇ ਕਿਸੇ ਦਾ ਵੀ ਨਹੀਂ ਕਰਿਆ, ਨਾ ਕਿ ਸਾਡਾ ਇਕੱਲਾ, ਕਿਸੇ ਦਾ ਵੀ ਨਹੀਂ ਕੁਝ ਕਰਿਆ। ਸਿਰਫ ਸਾਨੂੰ ਫੇਕ ਡਾਕੂਮੈਂਟ ਦਿਖਾਉਂਦੇ ਸੀਗੇ। ਉਹਦੀ ਅਸੀਂ ਨਾ ਤਾਂ ਕੋਈ ਫੋਟੋ ਖਿੱਚ ਸਕਦਾ ਸੀਗਾ। ਉਹਨੂੰ ਕਹਿੰਦੇ ਨੋਟ ਕਰ ਲਓ। ਨੋਟ ਕਿੱਥੇ ਕਰ ਸਕਦੇ ਹੋ ਤੁਸੀਂ? ਵੱਧ ਤੋਂ ਵੱਧ ਨੰਬਰ ਲਿਖ ਲਿਆ ਜਾਂ ਕੁਝ ਹੋਰ ਕਰ ਲਿਆ। ਜਿਹੜੇ ਸਕੂਲ ਦਾ ਸਾਨੂੰ ਮਤਲਬ ਇਨਵੀਟੇਸ਼ਨ ਦਵਾਇਆ ਸੀਗਾ, ਮੈਂ ਉਹ ਸਕੂਲ ਤੋਂ ਪਤਾ ਕੀਤਾ, ਉਹ ਕਹਿੰਦੇ ਵੀ ਸਾਡਾ ਇੱਦਾਂ ਦਾ ਕੋਈ ਪ੍ਰੋਸੈਸ ਹੀ ਨਹੀਂ ਹੈਗਾ, ਅਸੀਂ ਇੱਦਾਂ ਦਿੰਦੇ ਹੀ ਨਹੀਂ ਹੈਗੇ। ਤਾਂ ਉਹਨਾਂ ਨੂੰ ਮੈਂ ਮੇਲ ਪਾ ਕੇ ਪਤਾ ਕਰਿਆ ਸੀਗਾ ਤੇ ਉਹ ਜਦੋਂ ਇਹਨਾਂ ਨਾਲ ਮੈਂ ਕਨਫਰਮ ਕੀਤਾ, ਇਹ ਕਹਿੰਦੇ ਸਾਡਾ ਵਕੀਲ ਆ ਜਿਹੜਾ ਉਹ ਉੱਥੋਂ ਤੋਂ ਮਤਲਬ ਲੈਂਦਾ ਹੈ, ਉਹ ਤੁਹਾਨੂੰ ਨੌਕਰੀ ਨਹੀਂ ਮਿਲੂ ਉੱਥੇ ਜਾ ਕੇ, ਬਟ ਤੁਹਾਡਾ ਵੀਜ਼ਾ ਉਹ ਅਪਰੂਵਲ ਕਰਵਾ ਕੇ ਦੇਣਗੇ। ਪਰ ਇਹ ਹੋਇਆ ਕੁਛ ਨਹੀਂ।
ਤਾਂ ਬਿਲਕੁਲ ਬੀਬੀਆਂ ਵੀ ਖੜੀਆਂ, ਭੈਣਾਂ ਖੜੀਆਂ। ਕਿਵੇਂ ਦੇਖਦੇ ਹੋ ਜੀ, ਤੁਸੀਂ ਹੁਣ ਬਾਹਰ ਜਾਣ ਦੇ ਲਈ ਤੁਸੀਂ ਆਪਣੀ ਫਾਈਲ ਲਾਈ ਸੀ ਕਿ?
ਜੀ ਹਾਂਜੀ, ਬਿਲਕੁਲ ਸਰ, ਮੈਂ ਆਪਣੀ ਫਾਈਲ ਲਾਈ ਸੀਗੀ। ਮੇਰਾ ਨਾਮ ਸ਼ੈਲੀ ਠਾਕੁਰ ਹੈ ਔਰ ਮੈਂ ਦਸੂਹੇ ਤੋਂ ਆਈ ਹਾਂ ਸਰ। ਤੇ ਮੈਂ 2020 ਦੇ ਵਿੱਚ 7 ਨਵੰਬਰ 2020 ਨੂੰ ਇਹਨਾਂ ਨੂੰ 4,85,000, ਇਹਨਾਂ ਨੇ 35,000 ਸਾਡੇ ਕੋਲੋਂ ਪਹਿਲਾਂ ਲਿਆ ਤੇ 4.5 ਲੱਖ ਬਾਏ ਚੈੱਕ ਇਹਨਾਂ ਨੂੰ ਅਸੀਂ ਦਿੱਤਾ ਹੈ। ਤੇ ਇਹਨਾਂ ਨੇ ਮਤਲਬ ਜਿੱਦਾਂ ਹੁਣ ਭਾਜੀ ਨੇ ਵੀ ਦੱਸਿਆ ਕਿ ਲਾਰੇ ਤੇ ਲਾਰੇ ਹੀ ਲਾਏ ਆ, ਕੁਛ ਨਹੀਂ ਕੀਤਾ।
ਸਰਕਾਰ ਤਾਂ ਕਹਿੰਦੀ ਵੀ ਅਸੀਂ ਇਹੋ ਜਿਹਾ ਕੰਮ ਕਰ ਦੇਣਾ Punjab 'ਚ, ਜਿਹੜੇ ਬਾਹਰ ਗਏ ਹੋ ਉਹ ਵੀ ਮੁੜ ਆਣੇ। ਤੁਸੀਂ ਫਾਈਲਾਂ ਬਾਹਰ ਨੂੰ ਕਦੋਂ ਲਾਤੀਆਂ ਜੀ?
ਪਹਿਲੇ ਕੁਝ ਕਰਕੇ ਤਾਂ ਦੱਸੇ ਸਰਕਾਰ। ਸਰਕਾਰ ਨੇ ਕੁਛ ਨਹੀਂ, ਤੁਸੀਂ ਦੇਖ ਲਓ ਹੁਣ ਅਸੀਂ ਆਪਣੀ, ਤੁਸੀਂ ਇੰਨਾ ਹਿਸਾਬ ਲਾ ਲਓ ਕਿ ਸਾਡੀ ਕੋਈ ਸੁਣਵਾਈ ਕਰ ਹੀ ਨਹੀਂ ਰਿਹਾ ਕਿਤੇ ਪਾਸੇ, ਕਿਤੇ ਪਾਸੇ ਕੋਈ ਨਾਲ ਨਹੀਂ ਖੜਦਾ। ਹੁਣ ਅਸੀਂ ਇੱਥੇ ਵੀ ਇਸੇ ਕਰਕੇ ਇਕੱਠੇ ਹੋਏ ਆ ਕਿ ਤੁਸੀਂ ਹੁਣ ਦੇਖ ਲਓ Punjab ਦੇ ਤਕਰੀਬਨ ਹਰ ਇਲਾਕੇ ਤੋਂ ਤੁਹਾਨੂੰ ਜਿਹੜੇ ਲੋਕ ਇੱਥੇ ਮਿਲ ਜਾਣੇ ਆ। ਉਹਦਾ ਮੇਨ ਜਿਹੜਾ ਇਹੀ ਕਾਰਨ ਹੈ ਕਿ ਜਦ ਸਰਕਾਰ ਨਹੀਂ ਸਾਡੀ ਸੁਣ ਰਹੀ, ਪੁਲਿਸ ਵਾਲੇ ਨਹੀਂ ਸਾਡੀ ਸੁਣ ਰਹੇ, ਅਸੀਂ ਇਸੇ ਕਰਕੇ ਇੱਥੇ ਆਏ ਹਾਂ ਜੀ।
ਉਹ ਕਹਿਣਗੇ ਵੀ ਇੱਕ ਔਰਤ ਦੀ ਫੋਟੋ ਲਾ ਕੇ ਤੁਸੀਂ ਉਹਨੂੰ ਬਦਨਾਮ ਕਰ ਰਹੇ ਹੋ, ਤੁਸੀਂ ਤਾਂ ਆਪ ਔਰਤਾਂ ਹੈ, ਇੱਜ਼ਤ ਤੁਹਾਨੂੰ ਨਹੀਂ ਪਤਾ ਵੀ ਔਰਤ ਦੀ ਹੁੰਦੀ ਆ ਉਹ ਇਦਾਂ।
ਉਹ ਤੇ ਚਲੋ ਭਾਜੀ ਠੀਕ ਹੈ, ਪਰ ਇਹ ਸਾਰੀਆਂ ਚੀਜ਼ਾਂ ਅਸੀਂ ਆਪਣੇ ਲੈਵਲ ਤੇ ਵੈਰੀਫਾਈ ਦੇਖੋ ਕੀਤੀਆਂ ਹੈ, ਹੈਨਾ? ਆਪਣੇ ਲੈਵਲ ਤੇ ਵੈਰੀਫਾਈ ਕਰਕੇ ਅਸੀਂ ਤਾਂ ਉਸ ਤੋਂ ਬਾਅਦ ਇਹ ਫੋਟੋ ਲਗਾਈ ਹੈ। ਆਪਣੇ ਲੈਵਲ ਤੇ ਅਸੀਂ ਵੈਰੀਫਿਕੇਸ਼ਨ ਕਰ ਚੁੱਕੇ ਹਾਂ, ਸਾਰੀਆਂ ਚੀਜ਼ਾਂ ਦੀ ਕੀਤੀ ਹੈ। ਉਹ ਵੈਰੀਫਿਕੇਸ਼ਨ ਪੁਲਿਸ ਨਹੀਂ ਕਰ ਰਹੀ, ਉਹ ਅਸੀਂ ਸਾਰੇ ਜਿੰਨੇ ਵੀ ਭੈਣ ਭਰਾ ਪੀੜਿਤ ਹੈਗੇ ਆ, ਅਸੀਂ ਆਪਣੇ ਲੈਵਲ ਤੇ ਵੈਰੀਫਿਕੇਸ਼ਨ ਨਹੀਂ ਕੀਤੀ ਹੈ ਜੀ ਸਰ।
ਹੁਣ ਜਿਹੜੇ ਤੁਸੀਂ ਐਡਰੈਸ ਤੇ ਉੱਤੇ ਪੈਸੇ ਦੇ ਕੇ ਆਉਂਦੇ ਸੀ, ਜਿੱਥੇ ਮਿਲ ਕੇ ਆਉਂਦੇ ਸੀ, ਹੁਣ ਉੱਥੇ ਕੀ ਲੱਭਦਾ ਤੁਹਾਨੂੰ?
ਉੱਥੇ ਕੁਝ ਨਹੀਂ ਹੈ ਜੀ, ਬੰਦ ਹੋ ਗਿਆ, ਤਾਲੇ ਲੱਗ ਗਏ ਹੈ। ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ ਹੈ, ਤੁਸੀਂ ਸਾਰਿਆਂ ਤੋਂ ਪੁੱਛ ਸਕਦੇ ਹੋ। ਤਾਲੇ ਲੱਗੇ ਹੋਏ ਆ, ਕੋਈ ਨਹੀਂ ਹੈ ਉੱਥੇ, ਕੋਈ ਨਹੀਂ ਮਿਲਦਾ ਜੀ। ਅਸੀਂ ਤਕਰੀਬਨ 20 ਜਨਵਰੀ ਤੋਂ ਬਾਅਦ ਉੱਥੇ ਲਗਾਤਾਰ ਜਾ ਰਹੇ ਹਾਂ, ਰੋਜ਼ ਵੀ ਜਾ ਰਹੇ ਹਾਂ, ਕੋਈ 10 ਦਿਨ ਬਾਅਦ ਆ ਰਿਹਾ, ਕੋਈ 15 ਦਿਨ ਬਾਅਦ, ਉੱਥੇ ਕੁਝ ਨਹੀਂ ਮਿਲ ਰਿਹਾ ਸਰ, ਬਿਲਕੁਲ ਬੰਦ ਹੈ।
ਕਿਵੇਂ ਦੇਖਦੇ ਹੋ ਜੀ ਜੋ ਹੁਣ ਇਹ ਇੱਥੇ ਤੁਸੀਂ ਇਕੱਠੇ ਹੋਏ ਮਸਲੇ ਦੇ ਵਿੱਚ, ਤੁਹਾਡਾ ਕੀ ਡੁੱਬਿਆ ਇਸ ਵਿੱਚ ਸਾਰਾ ਕੁਝ?
ਸਾਰਾ ਕੁਝ ਹੀ ਡੁੱਬ ਗਿਆ, 8.5 ਲੱਖ ਰੁਪਇਆ ਡੁੱਬ ਗਿਆ ਮੇਰਾ।
ਅਸੀਂ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਹਾਨੂੰ ਮਾਰਚ ਦੇ ਫਸਟ ਵੀਕ ਜਿਹੜੀ ਹੈ ਨਾ, ਤੁਹਾਨੂੰ ਸਾਰਾ ਤੁਹਾਡਾ ਕੰਮ ਡਨ ਹੋ ਜਾਊਗਾ। ਅਸੀਂ ਇਹਨਾਂ ਨੂੰ ਫੋਨ ਕਰਨਾ ਸਟਾਰਟ ਕੀਤਾ 27 ਜਨਵਰੀ ਨੂੰ ਵੀ ਮੈਮ, ਸਾਡਾ ਲਾਸਟ ਪ੍ਰੋਸੈਸ ਕੀ ਹੈ? ਕਹਿੰਦੇ ਇੱਕ ਅੱਧਾ ਦਿਨ ਵੇਟ ਕਰੋ, ਵੇਟ ਕਰੋ। ਫੋਨ ਕਰਨੇ, ਫੋਨ ਨਹੀਂ ਚੱਕਣੇ, ਮਤਲਬ ਕਿ ਬੜਾ ਪਰੇਸ਼ਾਨ ਕਰਤਾ। ਅਸੀਂ 1 ਫਰਵਰੀ ਨੂੰ ਇੱਥੇ ਵਿਜ਼ਿਟ ਕੀਤਾ ਇਹਨਾਂ ਦੇ 82 ਸੈਕਟਰ 'ਚ, ਠੀਕ ਹੈ, ਯੈਲੋ ਲੀਫ ਦੇ ਨਾਂ ਤੇ। ਅਸੀਂ ਉੱਥੇ ਆਏ ਤਾਂ ਸਾਰੇ ਬੰਦ ਸੀਗੇ ਉੱਥੇ, ਮਤਲਬ ਕਿ ਕੋਈ ਤਾਲੇ ਲੱਗੇ, ਕੁਛ ਹੈ ਹੀ ਨਹੀਂ। ਕਿਹਨੂੰ ਪੁੱਛੀਏ ਕਿਹਨੂੰ, ਕੋਈ ਵੀ ਕਵੇ ਸਾਨੂੰ ਪਤਾ ਨਹੀਂ ਕਿੱਥੇ ਗਏ ਹੋਏ। ਤੇ ਇਦਾਂ ਹੀ ਹੌਲੀ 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 ਅਸੀਂ ਸਾਰੇ ਜਣੇ ਇਕੱਠੇ ਹੋਏ, ਫਿਰ ਅਸੀਂ ਐਸਐਸਪੀ ਦੇ ਗਏ।
ਤੁਹਾਡੇ ਆਪਸ ਵਿੱਚ ਸੰਪਰਕ ਕਿੱਦਾਂ ਬਣੇ ਜੀ ਫਿਰ?
ਇੱਥੇ ਇੱਕ ਦੀਦੀ ਸੀਗੇ, ਉਹਨਾਂ ਆਪਣਾ ਨੰਬਰ ਲਿਖ ਕੇ ਗਏ ਸੀ।
ਅੱਛਾ, ਲਿਖ ਕੇ ਚਲੇ ਗਏ।
ਲਿਖ ਕੇ ਚੱਲੇ ਗਏ ਕਿ ਮੇਰੇ ਨਾਲ ਫਰਾਡ ਹੋ ਗਿਆ। ਉਹਨਾਂ ਨੂੰ ਉਹਨਾਂ ਦੇ ਟੱਚ ਆ ਆ ਕੇ ਸਾਰੇ ਜਾਣੇ ਹੀ ਗਰੁੱਪ 'ਚ ਬਣ ਗਿਆ ਇੱਕ। ਠੀਕ।
ਲੋਕ ਇਹ ਵੀ ਕਹਿਣਗੇ ਵੀ ਤੁਸੀਂ ਤਾਂ ਪੜ੍ਹੇ ਲਿਖੇ ਹੋ, ਤੁਹਾਨੂੰ ਕਿੱਦਾਂ ਤੁਸੀਂ ਯਕੀਨ ਕਰ ਲਿਆ? ਤੁਸੀਂ ਕਿਉਂ ਨਹੀਂ ਸਮਝ ਸਕੇ ਉਹਨਾਂ ਚੀਜ਼ਾਂ ਨੂੰ, ਕਿਉਂ ਨਹੀਂ ਸਮਝਿਆ? ਫਿਰ ਇਹ ਸਵਾਲ ਤਾਂ ਹੈਗਾ।
ਮੇਰੀ ਗੱਲ ਸੁਣੋ, ਜਦੋਂ ਅਸੀਂ ਕਿਤੇ ਜਾਂਦੇ ਆ, ਸਾਡਾ ਫੇਥ ਕਿੱਦਾਂ ਬਣਦਾ ਵੀ ਇਹ ਲਾਇਸੈਂਸ ਹੋਲਡਰ ਨੇ, ਠੀਕ ਹੈ, ਇਹਨਾਂ ਨੂੰ ਸਪੈਸ਼ਲੀ Meet Hayer ਨੇ ਐਵਾਰਡ ਦਿੱਤਾ, ਠੀਕ ਹੈ ਨਾ?
ਅਵਾਰਡ ਦਿੱਤਾ ਹੈ, ਬਿਲਕੁਲ।
ਇਸ ਗੱਲ ਦੇ ਉੱਤੇ ਤੁਹਾਡਾ ਭਰੋਸਾ ਬਣਿਆ।
ਬਣਿਆ, ਠੀਕ ਹੈ ਨਾ? ਉਹ ਦੂਜੀ ਗੱਲ, ਕੋਈ GST number ਹੈ। ਇਹਨਾਂ ਨੇ ਸਾਰੀ ਜਿਹੜੀ ਸਾਡੀ ਬਿਲਿੰਗ ਵਗੈਰਾ GST ਤੇ ਕੀਤੀ ਹੈ। ਜਿੰਨੀ ਵੀ ਪੇਮੈਂਟ ਹੋਈ ਹੈ, ਸਾਰੀ ਆਨਲਾਈਨ ਹੋਈ ਹੈ, ਬਾਈ ਚੈੱਕ ਹੋਈ ਹੈ, ਠੀਕ ਹੈ ਨਾ?
ਬਿਲਕੁਲ, ਬਾਈ ਚੈੱਕ ਹੋਈ ਹੈ। ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਇਸ ਤੋਂ ਵੱਧ ਕੇ ਹੋਰ ਭਰੋਸਾ ਕੀ ਹੁੰਦਾ ਕਿਸੇ ਇਨਸਾਨ ਵਾਸਤੇ?
ਜਦੋਂ ਇਹਨਾਂ ਕੋਲ ਲਾਇਸੈਂਸ ਹੈਗਾ ਸੀਗਾ, ਉਸ ਤੋਂ ਬਾਅਦ ਲਾਇਸੈਂਸ ਇਹਨਾਂ ਨੇ ਆਪਣਾ ਸ਼ੋਅ ਕਰਕੇ GST number ਇਹਨਾਂ ਨੇ ਸ਼ੋਅ ਕੀਤਾ ਹੈ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਮਿਲੇ ਹਾਂ।
ਠੀਕ ਹੈ ਨਾ?
ਉਹ ਸਾਰੀਆਂ ਚੀਜ਼ਾਂ ਮਤਲਬ ਅਥੈਂਟਿਕ ਪ੍ਰੂਫ ਇਹਨਾਂ ਨੇ ਸਾਰਿਆਂ ਨੂੰ ਦਿਖਾਇਆ ਹੈ, ਵੀਜ਼ਾ ਲੱਗੇ ਇਹਨਾਂ ਨੇ ਸਾਰਿਆਂ ਨੂੰ ਦਿਖਾਏ ਹੈ, ਪਰ ਉਹ ਸੀਗਾ ਕੁਝ ਨਹੀਂ, ਸਾਰਾ ਕੁਝ ਨਕਲੀ ਚੀਜ਼ਾਂ ਸੀਗੀਆਂ। ਉੱਪਰ ਹੀ ਬੈਠੇ ਉਹ ਸਟੈਂਪਾਂ ਲਾ ਲਾ ਕੇ, ਉਹ ਪੇਪਰ ਬਣਾ ਬਣਾ ਕੇ ਜੀ IC ਆ ਗਿਆ, ਨੋਮੀਨੇਸ਼ਨ ਆ ਗਿਆ ਜੀ, ਮਤਲਬ ਇਹਨਾਂ ਨੇ ਸਾਰਿਆਂ ਨੂੰ ਬੇਵਕੂਫੀ ਬਣਾਇਆ ਹੈ, ਕੰਮ ਕਿਸੇ ਦਾ ਨਹੀਂ ਹੋਇਆ।
ਨਹੀਂ, ਐਦਾਂ ਦੀ ਪੋਸੀਬਿਲਿਟੀ ਨਹੀਂ ਹੈਗੀ ਵੀ ਉਹਨਾਂ ਨੇ ਆਫਿਸ ਚੇਂਜ ਕਰ ਲਿਆ ਹੋਵੇ, ਤੁਹਾਨੂੰ ਪਤਾ ਨਾ ਹੋਵੇ? ਤੁਸੀਂ Meet Hayer ਸਾਹਿਬ ਨਾਲ ਨਹੀਂ ਸੰਪਰਕ ਕੀਤਾ? ਕਿਉਂਕਿ ਜਿਹੜੇ ਬੈਸਟ ਹੋਵੇ ਉਹ ਵਸਟ ਤਾਂ ਫਿਰ ਹੋ ਨਹੀਂ ਸਕਦੇ।
Meet Hayer ਇਸ ਟਾਈਮ ਉਹ ਪੋਜੀਸ਼ਨ ਤੇ ਨਹੀਂ ਨਾ ਹੈਗੇ, ਤੇ ਫਿਰ ਕਿਹਨਾਂ ਨੂੰ ਮਿਲੀਏ? ਧਾਲੀਵਾਲ ਸਾਹਿਬ ਕੋਲ ਅਸੀਂ ਗਏ, ਉਹਨਾਂ ਨੇ ਡਿਊਟੀ ਲਾਈ ADGP ਸਾਹਿਬ ਦੀ, ਪ੍ਰਵੀਨ ਕੁਮਾਰ ਸਿਨਹਾ, ਠੀਕ ਹੈ? ਤੇ ਉਹਨਾਂ ਕੋਲ ਅਸੀਂ ਗਏ, ਉਹਨਾਂ ਨੇ ਸਾਡੇ ਨਾਲ ਚੰਗੀ ਤਰ੍ਹਾਂ ਕੋਈ ਵਧੀਆ ਗੱਲ ਨਹੀਂ ਕੀਤੀ, ਠੀਕ ਹੈ ਨਾ? ਉਹਨਾਂ ਨੇ ਤੇ ਮਤਲਬ ਕਿਵੇਂ ਕਹਿੰਦੇ ਵੀ ਇਹ ਤੇ ਤੁਸੀਂ ਪੇਪਰ, ਜਿਹੜਾ ਬੰਦਾ ਪੀੜਤ ਆ ਨਾ, ਉਹ ਜਾਊਗਾ ਕਿਸੇ ਕੋਲ। ਹੁਣ ਮੰਨ ਲਓ ਅਸੀਂ ਇੱਥੇ 100 ਜਾਣੇ ਖਲੋਤੇ ਆ, ਇੱਕ ਲੈਟਰ ਰੈਡੀ ਕੀਤੀ ਹੈ, ਠੀਕ ਹੈ, ਉਹਦੇ ਪਿੱਛੇ ਸਾਰੇ ਸਾਈਨ ਕਰਨਗੇ ਵੀ ਇਹ ਲੈਟਰ ਸਾਡੇ ਵੱਲੋਂ ਵੀ ਹੈ, ਸਾਡੇ ਵੱਲੋਂ ਵੀ ਹੈ। ਉਹਨਾਂ ਨੇ ਕਿਹਾ ਵੀ ਕਿਸਾਨ ਅੰਦੋਲਨ ਨਹੀਂ ਹੈ ਕਿ ਜਿਹੜਾ ਤੁਸੀਂ ਇੱਕੋ ਪੇਪਰ ਦੇ ਪਿੱਛੇ ਸਾਰੇ ਸਾਈਨ ਕਰਕੇ ਲੈ ਆਏ ਹੋ, ਠੀਕ ਹੈ?
ਇਹ ਕਿਹਾ?
ਹਾਂਜੀ, ਬਿਲਕੁਲ ਕਿਹਾ। ਮੇਰੇ ਨਾਲ ਸੁਖਦੇਵ ਅੰਕਲ ਗਏ ਸੀਗੇ, ਠੀਕ ਹੈ, ਇੱਕ ਦਲਜੀਤ ਭਾਜੀ ਨੇ ਫਿਰੋਜ਼ਪੁਰ ਵਾਲੇ, ਅਸੀਂ ਦੋ ਤਿੰਨ ਜਾਣੇ ਗਏ ਸੀਗੇ ਉੱਥੇ, ਚਾਰ ਪੰਜ ਜਾਣੇ। ਉਹਨਾਂ ਨੇ ਇੰਨੀ ਗੱਲ ਕਹੀ।
ਸੋ ਬਿਲਕੁਲ ਇਹ ਇਕੱਠ ਜਿਹੜਾ ਹੈਗਾ, ਇਹ ਕਰੋੜਾਂ ਦੀ ਠੱਗੀ ਜਿਹੜੀ ਹੈਗੀ ਆਪਣੇ ਨਾਲ ਵੱਜੀ ਦੱਸ ਰਿਹਾ ਤੇ ਬਹੁਤ ਅਪੀਲਾਂ ਇਹ ਵੀ ਕਿਹਾ ਜਾ ਰਿਹਾ ਵੀ ਅਸੀਂ ਕੀਤੀਆਂ, ਪਰ ਇਹ ਇੱਕ ਪ੍ਰਾਪਰਟੀ ਇੱਕ ਕੋਠੀ ਹੈ Mohali ਦੇ ਵਿੱਚ, ਜਿਸ ਦੇ ਬਾਹਰ ਇਹ ਬੈਨਰ ਲਾਇਆ ਗਿਆ ਹੈ, ਜਿਸ ਦੇ ਉੱਤੇ ਟਾਈਟਲ ਲਿਖਿਆ ਹੋਇਆ Mohali ਦੇ ਮਹਾ ਠੱਗ, ਤਸਵੀਰਾਂ ਲਾਈਆਂ ਗਈਆਂ। ਹਾਲਾਂਕਿ ਇੱਕ ਪੱਖ ਇਹਨਾਂ ਲੋਕਾਂ ਦਾ ਹੈ ਜਿਹੜੇ ਕਹਿੰਦੇ ਕਿ ਸਾਡੇ ਨਾਲ ਬਹੁਤ ਵੱਡਾ ਫਰਾਡ ਹੋਇਆ, ਸਾਡੇ ਨਾਲ ਠੱਗੀ ਹੋਈ ਹੈ, ਸਾਨੂੰ ਦਿਖਾਇਆ ਕੁਝ ਗਿਆ, ਸਾਡੇ ਨਾਲ ਕੀਤਾ ਕੁਝ ਗਿਆ, ਲੱਖਾਂ ਰੁਪਏ ਸਾਡਾ ਲੁੱਟ ਲਿਆ ਗਿਆ। ਪਰ ਦੂਜਾ ਪੱਖ ਇਹ ਹੈ ਜਿਨ੍ਹਾਂ ਦਾ ਪੱਖ ਲੈਣ ਦੇ ਲਈ ਸਾਡੇ ਕੋਲ ਹੁਣ ਕੋਈ ਥਾਂ ਨਹੀਂ ਜਿੱਥੇ ਜਾ ਕੇ ਅਸੀਂ ਇਹਨਾਂ ਦਾ ਪੱਖ ਜਾਣ ਸਕੀਏ। ਇਹ ਵੀ ਨਹੀਂ ਜਾਣਦੇ, ਨਾ ਕੋਈ ਇਹਨਾਂ ਦਾ ਸੰਪਰਕ ਨੰਬਰ ਹੈ। ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਥਾਵਾਂ ਦੇ ਉੱਤੇ ਆ ਕੇ ਇਹਨਾਂ ਨੇ ਆਪਣੇ ਡਾਕੂਮੈਂਟ ਦਿੱਤੇ ਸੀ, ਉਹ ਥਾਵਾਂ ਦੇ ਉੱਤੇ ਹੁਣ ਤਾਲੇ ਲੱਗੇ ਹੋਏ ਆ। ਪਰ ਫਿਰ ਵੀ ਹਰ ਕਿਸੇ ਨੂੰ ਆਪਣਾ ਪੱਖ ਰੱਖਣ ਦਾ ਇਸ ਲੋਕਤੰਤਰ ਦੇ ਵਿੱਚ ਅਧਿਕਾਰ ਹੈ। ਇਹ ਪਤੀ ਪਤਨੀ ਜੇਕਰ ਆਪਣਾ ਪੱਖ ਰੱਖਣਾ ਚਾਹੁੰਦੇ ਆ, ਅਸੀਂ ਇਹਨਾਂ ਦੇ ਨਾਲ ਦਿੱਤੇ ਨੰਬਰਾਂ ਦੇ ਉੱਤੇ ਸੰਪਰਕ ਸਾਧਣ ਦੀ ਕੋਸ਼ਿਸ਼ ਜ਼ਰੂਰ ਕੀਤੀ, ਪਰ ਸੰਪਰਕ ਨਹੀਂ ਹੋ ਪਾ ਰਿਹਾ, ਜਿਸ ਤਰ੍ਹਾਂ ਇਹਨਾਂ ਲੋਕਾਂ ਵੱਲੋਂ ਵੀ ਦੱਸਿਆ ਗਿਆ। ਫਿਰ ਵੀ ਜੇਕਰ ਇਹ ਸਾਹਮਣੇ ਆ ਕੇ ਆਪਣਾ ਪੱਖ ਰੱਖਣਾ ਚਾਹੁੰਦੇ ਆ ਤਾਂ ਇਹ ਆਪਣਾ ਪੱਖ ਵੀ ਆ ਕੇ ਜ਼ਰੂਰ ਰੱਖਣ। ਤੇ ਸਰਕਾਰ ਹੁਣ ਇਹਨਾਂ ਦੇ ਲੋਕਾਂ ਦੇ ਮਸਲੇ ਵਿੱਚ ਕੀ ਕਰਦੀ ਹੈ ਜਿਹੜੇ ਕਹਿ ਰਹੇ ਕਿ ਅਸੀਂ ਠੱਗੀ ਦਾ ਸ਼ਿਕਾਰ ਹੋਏ ਹਾਂ? ਕੀ ਸਰਕਾਰ ਜਿਨ੍ਹਾਂ ਦੇ ਵੱਲੋਂ ਬੈਸਟ Immigration ਦੇ ਐਵਾਰਡ ਦਿੱਤੇ ਗਏ ਸੀ ਇਸ Immigration ਕੰਸਲਟੈਂਸੀਆਂ ਨੂੰ, ਜਿਨ੍ਹਾਂ ਦੇ ਲਗਭਗ 5 ਤੋਂ 6 ਆਫਿਸ ਦੱਸੇ ਜਾ ਰਹੇ ਆ, ਉਸ ਤੋਂ ਬਾਅਦ ਕਿੰਨੇ ਹੋਣਗੇ ਉਸ ਦੇ ਬਾਰੇ ਵਿੱਚ ਅਜੇ ਕੋਈ ਜਾਣਕਾਰੀ ਨਹੀਂ। ਸਰਕਾਰ ਇਹਨਾਂ ਪੀੜਤ ਲੋਕਾਂ ਦੇ ਲਈ ਕੀ ਕਰਦੀ ਹੈ, ਇਹ ਹੁਣ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.